ਪੱਥਰ ਲਿਆਂਦਾ ਤੁਸੀਂ ਪਹਾੜੋਂ, ਪੱਥਰ ਲਾ ਕੇ ਲਿਆਂਦਾ ਹਿਮਾਲਿਆ ਪਰਬਤ ਤੋਂ।
ਜੇ ਕੋਈ ਕਹੇ ਵੀ ਤੂੰ ਕੀ ਕਰਨ ਗਿਆ ਸੀ ਉੱਥੇ?
ਚੈੱਕ ਕਰ।
ਮੈਂ ਚਾਹੁੰਦਾ ਜਿਹੜੇ ਬੰਦੇ ਮੇਰਾ ਬਲੌਗ ਦੇਖਦੇ ਆ ਨਾ, ਉਹਨਾਂ ਨੂੰ ਐਵੇਂ ਹੀ ਲੱਗੇ ਵੀ ਨਾਲ ਹੀ ਤੁਰੇ ਫਿਰਦੇ ਆ।
ਕੇ ਜਾਓ, ਬਹੁਤ ਹੀ ਸੋਹਣਾ ਵਿਊ ਹੈ। ਦਿਲ ਕਰਦਾ ਕਿ ਦੋ ਚਾਰ ਦਿਨ ਇੱਥੇ ਰਹੀਏ ਤੇ ਜਦੋਂ ਆਏ ਆ ਤਾਂ ਇੰਜੋਏ ਜ਼ਰੂਰ ਕਰਨਾ ਚਾਹੀਦਾ, ਇੱਕ ਦਿਨ ਵੱਧ ਸਹੀ।
ਹਾਂ ਹਾਂਜੀ, ਅੱਜ ਆਪਣੇ ਬਲੌਗ ਦਾ ਤੀਸਰਾ ਦਿਨ। ਆਪਾਂ ਰੁਕੇ ਸੀਗੇ ਸ਼ਹਿਰ ਚਮੋਲੀ ਤੇ ਹੁਣ ਇੱਥੋਂ ਚੱਲਣ ਲੱਗਿਆ। ਸਭ ਨੇ ਖਾਣਾ ਖੂਣਾ ਖਾ ਲਿਆ। ਇੱਥੇ ਵਧੀਆ ਰਹਿਣ ਰੂਣ ਦੀ ਵਿਵਸਥਾ ਵਧੀਆ ਸੀ, ਖਾਣ ਪੀਣ ਦੀ ਵਿਵਸਥਾ ਵਧੀਆ ਸੀ ਤੇ ਬੜੀ ਸੋਹਣੀਆਂ ਲੋਕੇਸ਼ਨਾਂ ਨੇ ਇੱਥੇ। ਤੁਸੀਂ ਦੇਖੋ, ਪਹਾੜੀ ਏਰੀਆ ਬਿਲਕੁਲ। ਇੱਕ ਮਿੰਟ, ਤੁਹਾਨੂੰ ਹੋਰ ਦਿਖਾਉਣਾ ਹੈ। ਆਹ ਦੇਖੋ ਇੱਧਰ ਨਾ, ਮਤਲਬ ਜਿਹੜੀਆਂ ਲੇਡੀਜ਼ ਕੰਮ ਕਰਦੀਆਂ ਨੇ ਉਹ ਸਿਰ ਤੇ ਵਜਨ ਨਹੀਂ ਚੱਕਦੀਆਂ, ਆਪਦੀ ਪਿੱਠ ਤੇ ਵਜਨ ਚੱਕਦੀਆਂ, ਢੂਈ ਤੇ ਚੱਕਦੀਆਂ। ਤੇ ਤੁਸੀਂ ਆਹ ਦੇਖ ਲਓ ਲੋਕੇਸ਼ਨ ਕਿੱਡੀ ਸੋਹਣੀ ਆ। ਪੈਕਿੰਗ ਹੋ ਗਈ, ਸਮਾਨ ਲੱਗਿਆ ਰੱਖਣ ਗੱਡੀ ਤੇ। ਦਿਖਾਉਣਾ ਤੁਹਾਨੂੰ, ਕਿਆ ਹੀ ਬਾਤ ਆ ਲੋਕੇਸ਼ਨ, ਕਿਆ ਹੀ ਬਾਤ। ਸੇ ਹਾਈ ਹਾਈ ਹਾਈ। ਲਓ ਜੀ, ਸਾਰੇ ਜਣੇ ਰੈਡੀ ਨੇ, ਅਗਲੀ ਲੋਕੇਸ਼ਨ ਵੱਲ ਜਾ ਰਹੇ ਆ।
ਓਕੇ ਓਕੇ
ਹਰਜੀਤ, ਮੌਸਮ ਦਾ ਕੀ ਪਹਿਲਾਂ ਨਾਲੋਂ ਫਰਕ ਹੈਗਾ ਹੈ?
ਬਈ, ਬਾਹਲਾ ਫਰਕ ਹੈ। ਪਿਛਲੀ ਵਾਰ ਤਾਂ ਪਿੱਛੇ ਹੀ ਕੋਟ ਪਾਲੇ ਸੀ, ਐ ਤੇ ਗਰਮੀ ਬਾਹਲੀ ਹੈ ਯਾਰ।
ਅੱਛਾ, ਕੀ ਕਾਰਨ ਹੋ ਗਿਆ ਇਹ?
ਬਈ ਕੁਛ ਕਹਿ ਨਹੀਂ ਸਕਦੇ, ਰੱਬ ਜਾਣਦਾ ਤਾਂ ਕੁਦਰਤ ਦੀਆਂ ਗੱਲਾਂ ਨੇ ਨਾ। ਮੈਨੂੰ ਲੱਗਦਾ ਮੀਂਹ ਮੂੰਹ ਨਹੀਂ ਪਏ ਮਗਰ ਮੂਹਰੇ ਯਾਰ।
ਹੂੰ ਆਪਣੇ ਪੰਜਾਬ 'ਚ ਵੀ ਕਿੰਨੀ ਅੱਗ ਵਰਦੀ ਹੈ ਯਾਰ, ਹਨਾ?
ਉਹ ਇਹ ਤਾਂ ਇੱਥੇ ਬਾਹਲੀ ਹੈ ਯਾਰ। ਪਿਛਲੀ ਵਾਰ ਤਾਂ ਠੰਡ ਸੀ, ਪਿਛਲੀ ਵਾਰ ਤਾਂ ਮੈਂ ਮਾਂਗਰ ਹੋਟਲ ਲੈਤਾ ਸੀ, ਉੱਥੇ ਵੀ ਸਵਾਟਰ ਕੋਟੀਆਂ ਪਾ ਕੇ ਰੱਖਣੇ ਪੈ ਗਏ ਸੀ। ਮੈਨੂੰ ਲੱਗੇ ਵੀ ਨਹੀਂ ਹੋਣੀ ਠੰਡ ਤਾਂ ਯਾਰ ਹੁਣ।
ਦੇਖੋ, ਇਹ ਹੋਟਲ ਹੈ ਜੀ ਜਿੱਥੇ ਅਸੀਂ ਰੁਕੇ ਸੀਗੇ ਤੇ ਉਧਰ ਸਾਡਾ ਰੂਮ ਸੀਗਾ, ਬੜਾ ਵਧੀਆ ਉੱਪਰ ਸੀਗਾ। ਆ ਜਿਹੜੀ ਤੁਸੀਂ ਦੇਖ ਰਹੇ ਹੋ ਬਿਲਡਿੰਗ, ਇਹਦੇ ਪਿਛਲੇ ਸਾਈਡ ਸੀਗਾ, ਬਹੁਤ ਸੋਹਣਾ ਸੀਗਾ। ਇੱਥੇ ਖਾਣ ਪੀਣ ਦੀ ਵਿਵਸਥਾ ਠੀਕ ਆ ਤੇ ਯਾਤਰੀ ਜਾ ਰਹੇ ਨੇ ਜੀ। ਦੇਖੋ ਜੀ, ਹੁਣ ਆਪਾਂ ਜਾਵਾਂਗੇ ਜੀ ਔਲੀ। ਕਿੰਨਾ ਟਾਈਮ ਲੱਗ ਜੂਗਾ ਜੀ ਆਪਾਂ ਨੂੰ ਜਾਣ ਤੇ ਔਲੀ?
ਦੋ ਢਾਈ ਘੰਟੇ ਵੀਰੇ ਆਰਾਮ ਨਾਲ, ਜੇ ਟ੍ਰੈਫਿਕ ਨਾ ਹੋਇਆ।
ਦੋ ਢਾਈ ਘੰਟੇ। ਅੱਛਾ, ਉਹ ਟੂਰਿਸਟ ਕੇ ਕਿ ਜਾਂਦੇ ਆ ਕਾਫੀ ਉਧਰ?
ਜੇ ਟ੍ਰੈਫਿਕ ਹੋਇਆ ਫਿਰ ਆਪਾਂ ਨੂੰ ਅੱਧਾ ਘੰਟਾ ਵੱਧ ਵੀ ਲੱਗ ਸਕਦਾ, ਠੀਕ ਹੈ। ਕਾਫੀ।
ਅੱਛਾ, ਚਲੋ ਦੇਖਦੇ ਆ ਜੀ। ਹੁਣ ਜਾਵਾਂਗੇ ਜੀ ਆਪਾਂ ਔਲੀ। ਜ਼ਿੰਦਗੀ ਦੇ ਵਿੱਚ ਮੈਂ ਪਹਿਲੀ ਵਾਰੀ ਜਾ ਰਿਹਾ ਇੱਧਰ ਦਾ, ਜਿਹੜਾ ਮੇਰਾ ਕਦੇ ਵੀ ਸਬੱਬ ਨਹੀਂ ਸੀ ਬਣਿਆ। ਸੋ ਦੇਖਦੇ ਆ ਕਿਹੋ ਜਿਹਾ ਐਕਸਪੀਰੀਅੰਸ ਰਹਿੰਦਾ। ਦੋ ਬਲੌਗ ਆਪਣੇ ਆ ਗਏ ਤੇ ਹੋ ਸਕਦਾ ਜਿਹੜੇ ਅੱਗੇ ਵਾਲੇ ਬਲੌਗ ਨੇ ਉਹ ਲੇਟ ਹੋ ਜਾਣ, ਕਿਉਂਕਿ ਨੈਟਵਰਕ ਦੀ ਪ੍ਰੋਬਲਮ ਬਹੁਤ ਆ। ਜਿਹੜਾ ਮੈਂ ਬਲੌਗ ਪਾਇਆ, ਮੈਨੂੰ ਐ ਲੱਗਦਾ ਘੱਟੋ ਘੱਟ ਦੋ ਤਿੰਨ ਘੰਟਿਆਂ ਦੇ ਵਿੱਚ ਅਪਲੋਡ ਹੋਇਆ ਤੇ ਐਡੀਟਿੰਗ 'ਚ ਵੀ ਸਮਾਂ ਲੱਗਦਾ, ਥੱਕ ਜਾਂਦੇ ਆ, ਨਾ ਤਾਂ ਐਡੀਟਿੰਗ ਹੁੰਦੀ ਆ। ਸੋ ਇਹ ਆ ਬਈ ਅਗਲੇ ਬਲੌਗ ਥੋੜੇ ਲੇਟ ਹੋ ਸਕਦੇ ਆ।
ਆ ਸਾਰੀ ਟੀਮ ਇੱਧਰ ਖੜੀ ਆ ਤੇ ਫੋਟੋ ਫੋਟੋ ਖਿੱਚ ਕੇ ਸਾਰੇ ਜਣੇ ਤੁਰਨਗੇ ਇੱਥੋਂ। ਸੋ ਬਣੇ ਰਹੋ ਜੀ।
ਮੈਂ ਆਖਿਆ ਮੈਂ ਛੇ ਸੌ ਚ ਬਾਈ ਪੈ ਕੇ ਨਹੀਂ ਜਾ ਸਕਦੇ, ਐ ਬਹਿ ਕੇ ਕਿਵੇਂ ਵਗ ਜਾਂਗੇ? ਮੈਂ ਕਿਹਾ।
ਹਾਂਜੀ, ਅਸੀਂ ਜਾ ਰਹੇ ਹਾਂ ਔਲੀ।
ਯੈਸ।
ਸਿੰਗਲ ਜੀ ਸੜਕ ਹੈ, ਚੜ੍ਹਾਈ ਬਹੁਤ ਜ਼ਿਆਦਾ ਹੈ ਇੱਧਰ।
ਮਜ਼ਾ ਵੀ ਬਹੁਤ ਆ ਰਿਹਾ ਹੈ।
ਹਾਂਜੀ ਹਾਂ, ਇੱਧਰ ਡੂੰਘਾਈ ਵੀ ਬਹੁਤ ਜ਼ਿਆਦਾ ਹੈ ਜੀ।
ਯੈਸ।
ਹਾਂਜੀ, ਅਸੀਂ ਔਲੀ ਤੋਂ ਥੋੜਾ ਜਿਹਾ ਸੱਤ ਅੱਠ ਕਿਲੋਮੀਟਰ ਨੀਚੇ ਰੁਕੇ ਹਾਂ। ਬੜੀ ਸੋਹਣੀ ਲੋਕੇਸ਼ਨ ਹੈ, ਦਰਖਤ ਦੇਖ ਸਕਦੇ ਹੋ ਤੁਸੀਂ ਉੱਚੇ ਉੱਚੇ। ਇੱਕ ਮਿੰਟ, ਆਹ ਦੇਖੋ, ਬੜਾ ਸੋਹਣਾ ਮਾਹੌਲ ਆ ਇੱਥੇ, ਠੰਡਾ ਵੀ ਹੈ। ਤੁਹਾਨੂੰ ਲੱਗਦਾ ਉਹ ਟੀ-ਸ਼ਰਟ 'ਚ ਖੜੇ ਆ, ਪਤਾ ਨਹੀਂ ਗਰਮੀ ਹੈ, ਨਹੀਂ ਗਰਮੀ ਨਹੀਂ ਹੈਗੀ, ਠੰਡ ਹੈ। ਤੇ ਉਹ ਅਮਨ ਤੇ ਸੋਨੀਆ ਫਿਰਦੇ ਨੇ ਇੱਧਰ, ਬਾਈ ਵਰਗੇ ਖੜੇ ਆ, ਕਹਿੰਦੇ ਥੋੜਾ ਜਿਹਾ ਕੁਦਰਤ ਦਾ ਵੀ ਆਨੰਦ ਜਿਹਾ ਮਾਣ ਲਈਏ, ਤੇ ਉਹ ਸਾਰਾ ਦਿਨ ਗੱਡੀ 'ਚ ਬੈਠਣਾ ਔਖਾ ਹੋ ਜਾਂਦਾ। ਕਿਵੇਂ ਲੱਗ ਰਿਹਾ ਬਾਈ?
ਬਾਈ ਬਹੁਤ ਵਧੀਆ। ਮੈਂ ਤਾਂ ਸਾਰਿਆਂ ਨੂੰ ਕਹਿਣੀ ਹੈ ਵੀ ਜਿਹੜੇ ਵੀ ਹੇਮਕੁੰਟ ਸਾਹਿਬ ਆਉਂਦੇ ਆ, ਔਲੀ ਜ਼ਰੂਰ ਆ ਕੇ ਜਾਓ, ਬਹੁਤ ਹੀ ਸੋਹਣਾ ਵਿਊ ਹੈ। ਦਿਲ ਕਰਦਾ ਕਿ ਦੋ ਚਾਰ ਦਿਨ ਇੱਥੇ ਰਹੀਏ, ਤੇ ਜਦੋਂ ਆਏ ਆ ਤਾਂ ਇੰਜੋਏ ਜ਼ਰੂਰ ਕਰਨਾ ਚਾਹੀਦਾ, ਇੱਕ ਦਿਨ ਵੱਧ ਸਹੀ।
ਹਾਂ ਸਹੀ ਗੱਲ ਹੈ। ਕਿਵੇਂ ਸੋਨੀਆ?
ਬਹੁਤ ਵਧੀਆ ਬਾਈ, ਵਧੀਆ।
ਠੀਕ ਹੈ, ਖਿੱਚ ਲਿਆ ਫੋਟੋ ਫੋਟੋਆਂ?
ਵਾਧੂ ਰੀਲਾਂ ਫੋਟੋਆਂ।
ਚਲੋ ਠੀਕ ਹੈ। ਸਾਹ ਜਿਹਾ ਤਾਂ ਨਹੀਂ ਚੜਦਾ?
ਨਾ ਨਾ ਨਾ, ਬਹੁਤ ਵਧੀਆ, ਇੱਥੇ ਤਾਂ ਬਹੁਤ ਹੀ ਸੋਹਣਾ ਸਾਹ ਆਉਂਦਾ।
ਹਜੇ ਤਾਂ ਨਹੀਂ ਚੜਿਆ।
ਸਹੀ ਗੱਲ ਆ ਬਾਈ, ਦੇਖੋ ਹਵਾ ਕਿੰਨੀ ਸੋਹਣੀ ਚੱਲ ਪਈ।
ਹਾਂ,
ਆਹ ਦੇਖੋ, ਠੰਡਾ ਜਿਹਾ ਮਾਹੌਲ ਆ।
ਜੰਨਤ ਹੈ ਜੰਨਤ ਇੱਥੇ ਤਾਂ।
ਕਈ ਵਾਰ ਤੁਸੀਂ ਟੀ-ਸ਼ਰਟਾਂ ਦੇਖ ਕੇ ਇਹ ਨਾ ਸੋਚਿਓ ਵੀ ਪਤਾ ਨਹੀਂ ਗਰਮੀ ਹੋਊਗੀ, ਨਹੀਂ, ਇੱਥੇ ਨਹੀਂ ਗਰਮੀ ਹੈਗੀ, ਇੱਥੇ ਸਹੀ।
ਹਾਂ, ਗਰਮੀ ਨਹੀਂ ਹੈਗੀ ਕਿ ਅੱਗੇ ਜਾ ਕੇ ਠੰਡ ਹੈਗੀ, ਫਿਰ ਕੋਟ ਵੀ ਪਾਉਣੇ ਪੈਣਗੇ।
ਹਾਂ, ਪੈਣਗੇ ਜੀ।
ਬਣਾਵਾਂਗੇ ਵਲੌਗ ਉਹ ਵੀ।
ਆ ਗਏ ਬਾਈ ਹੁਰੀ ਵੀ।
ਪੱਥਰ ਦੇਖ, ਅਗਲਾ ਕਹਿੰਦਾ ਪਹਾੜੋਂ ਪੱਥਰ ਲਿਆਂਦਾ ਤੁਸੀਂ, ਪਹਾੜੋਂ ਪੱਥਰ ਲਾ ਕੇ ਲਿਆਂਦਾ ਹਿਮਾਲਿਆ ਪਰਬਤ ਤੋਂ।
ਬਾਈ ਪੱਥਰ ਬਾਈ, ਜੇ ਕੋਈ ਕਹੇ ਵੀ ਤੂੰ ਕੀ ਕਰਨ ਗਿਆ ਸੀ ਉੱਥੇ।
ਚੈੱਕ ਕਰ ਸਕਦੇ ਹੋ, ਚਿਲਕਣਾ ਪੱਥਰ ਖਣਿਜ ਪਦਾਰਥਾਂ ਨਾਲ ਭਰਿਆ ਹੋਇਆ।
ਆ ਦੇਖ, ਇਹ ਬਾਈ ਚਮਕਦਾ ਹਨਾ।
ਸਾਈਡ ਤੇ ਹੋ ਜਾ ਸਕੂਟਰੀ।
ਹਾਂ ਪੂਰਾ।
ਹਾਂ
ਇਹ ਲੈ ਕੇ ਜਾਵਾਂਗੇ ਆਪਾਂ ਨਾਲ, ਜਦੋਂ ਕੋਈ ਕਿਹਾ ਕਹੂਗਾ ਵੀ ਪਹਾੜੋਂ ਪੱਥਰ ਲਿਆਂਦਾ ਗਾ।
ਹਰਜੀਤ ਠੀਕ ਹੈ? ਓਕੇ ਓਕੇ। ਸਿਹਤ ਠੀਕ ਹੈ?
ਹਾਂ,
ਹਰਜੀਤ ਦੀ ਥੋੜੀ ਸਿਹਤ ਵਿਗੜ ਗਈ ਸੀ, ਬਾਕੀ ਆਲ ਗੁੱਡ, ਸਭ ਠੀਕ ਹੈ।
ਗੱਡੀ 'ਚ ਧਰ ਲਓ। ਹੇਮਕੁੰਟ ਤੋਂ ਉੱਥੋਂ ਵੀ ਲਿਆਵਾਂਗੇ, ਔਲੀ ਤੋਂ ਵੀ।
ਨਾਲ ਨਾਲ ਦਿਖਾਵਾਂਗੇ ਤੁਹਾਨੂੰ ਸਾਰਾ। ਦੇਖੋ ਜੀ, ਮੈਂ ਤੁਹਾਨੂੰ ਹੁਣ ਥੋੜਾ ਵਿਊ ਚੈੱਕ ਕਰਵਾ ਦਿਆਂ। ਕਿਆ ਹੀ ਬਾਤ ਆ ਜਾਵਾਂ। ਆਹ ਦੇਖੋ, ਜੰਨਤ ਕਹਿੰਦੇ ਨੇ ਇਹਨੂੰ, ਜੰਨਤ।
ਹਾਂ ਬੜੀਆ ਮਾਮਾ।
ਇਹੀ ਆ ਬਾਈ ਅਸਲ ਜੰਨਤ। ਇਹ ਬਹੁਤ ਹਾਈਟ ਤੇ ਖੜੇ ਆ। ਸੋ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ, ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾਉਣਾ, ਜਿਹੜੇ ਦਰਖਤ ਆ ਨਾ, ਉਹਨਾਂ ਤੇ ਪਤਾ ਨਹੀਂ ਕੀ ਮਤਲਬ ਜਲਬ ਜੀ ਬੋਲਦੇ ਆ ਆਪਾਂ, ਹੋ ਸਕਦਾ ਤੁਸੀਂ ਕੁਝ ਹੋਰ ਬੋਲਦੇ ਹੋ, ਪਤਾ ਨਹੀਂ ਕੀ ਬੂਟੀ ਜੀ ਆ, ਜਲਬ ਜੀ ਆ, ਮਤਲਬ ਇਹ ਠੰਡੇ ਏਰੀਏ ਦੀ ਨਿਸ਼ਾਨੀ ਆ। ਆਹ ਦੇਖ ਸਕਦੇ ਹੋ। ਤੇ ਆਹ ਪਤਾ ਨਹੀਂ ਕੀ ਆ, ਅਲੱਗ-ਅਲੱਗ ਕਿਸਮ ਦੀਆਂ ਬੂਟੀਆਂ ਨੇ। ਸੋ ਪਤਾ ਨਹੀਂ ਬਈ, ਐ ਵੀ ਨਹੀਂ ਪਤਾ ਵੀ ਇਹ ਦਰਖਤ ਕਿਹੜੇ ਨੇ, ਕਿਹੜੀਆਂ ਕਿਸਮਾਂ ਨੇ ਇਹਨਾਂ ਦੀਆਂ। ਸੋ ਬੜਾ ਵਧੀਆ ਮਾਹੌਲ ਆ। ਨੀਚੇ ਅਸੀਂ ਦੇਖਿਆ ਫਲਾਂ ਦੇ ਵੀ ਪੌਦੇ ਆ, ਜਿਵੇਂ ਨਾਸਪਤੀਆਂ ਹੋ ਗਈਆਂ, ਆੜੂ ਹੋ ਗਏ। ਸੋ ਬੜਾ ਵਧੀਆ ਬਾਈ। ਇੱਧਰ ਦੇਖੋ, ਇਹ ਜੰਗਲ ਟਾਈਪ ਆ। ਇੱਥੇ ਥੋੜਾ ਜਿਹਾ ਇਹਨਾਂ ਨੇ ਮਤਲਬ ਅਲਰਟ ਵੀ ਕੀਤਾ ਕਿ ਇਹ ਜਿਹੜਾ ਇੱਥੇ ਭਾਲੂ ਵਗੈਰਾ ਆਉਂਦੇ ਆ, ਸੋ ਬੀ ਅਵੇਅਰ ਹਨਾ, ਧਿਆਨ ਨਾਲ ਫੋਟੋਆਂ ਜ਼ਰੂਰ ਖਿੱਚੋ, ਪਰ ਧਿਆਨ ਨਾਲ ਗੱਡੀ ਤੋਂ ਦੂਰ ਨਾ ਜਾਓ, ਸੇਫ ਰਹੋ। ਹਾਂਜੀ, ਉੱਪਰ ਚੱਲ ਚੱਲਾਂਗੇ, ਥੋੜਾ ਬੋਲਣ 'ਚ ਦਿੱਕਤ ਆ ਜਾਂਦੀ ਆ। ਤੇ ਬਾਕੀ ਆਲ ਗੁੱਡ ਆ। ਉੱਪਰ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਉੱਪਰ। ਹੋ ਸਕਦਾ, ਦੇਖੋ ਆਪਾਂ ਨੂੰ ਆਪਾਂ ਨੂੰ ਨਹੀਂ ਪਤਾ, I hope so ਕਿ ਸਨੋਫਾਲ ਵੀ ਹੋਵੇ ਉੱਪਰ। ਹਵਾ ਸੋਹਣੀ ਚੱਲਦੀ ਆ, ਕਿਉਂਕਿ ਜਿਹੜੇ ਹਿਸਾਬ ਦੀਆਂ ਠੰਡੀ ਹਵਾ ਆਉਂਦੀ ਆ, ਲੱਗਦਾ ਵੀ ਹੋਊਗੀ ਉੱਪਰ ਬਰਫ਼। ਸੁਣਨ ਚ ਆਇਆ ਵੀ ਬੜਾ ਵਧੀਆ ਮਾਹੌਲ ਆ ਉੱਥੇ, ਝੀਲ ਵਗੈਰਾ। ਸੋ ਦਿਖਾਵਾਂਗੇ ਤੁਹਾਨੂੰ ਜੀ। ਹਾਂਜੀ, ਅਸੀਂ ਪਹੁੰਚੇ ਹਾਂ, ਕਿਹੜਾ ਕਿਹੜਾ ਸੀਗਾ ਉਹ? ਔਲੀ ਹਨਾ, ਔਲੀ ਖੜਿਆ ਜੀ। ਸੋ ਬਾਈ ਇੱਥੋਂ ਨਾ ਮਤਲਬ ਗੱਡੀ ਲੈਣੀ ਪੈਂਦੀ ਆ, ਕਹਿੰਦੇ ਆਪਦੀ ਜਿਹੜੀ ਗੱਡੀ ਆ ਉਹ ਚੜ੍ਹਦੀ ਨਹੀਂ, ਆਫ ਰੋਡਿੰਗ ਆ ਤੇ ਹਾਈਟ ਬਹੁਤ ਜ਼ਿਆਦਾ ਆ, ਸਿੱਧੀ ਚੜ੍ਹਾਈ ਆ ਉੱਪਰ ਨੂੰ। ਫੋਰ ਬਾਈ ਫੋਰ ਗੱਡੀਆਂ ਨੇ ਇਹਨਾਂ ਦੀ, ਜੀਪ ਜਿਪਸੀਆਂ ਜਾਂਦੀਆਂ ਨੇ। ਸੋ ਇੱਥੇ ਬਾਈ ਤਿੰਨ ਕੁ ਹਜ਼ਾਰ ਦੀ ਰੇਂਜ 'ਚ ਤੁਹਾਨੂੰ ਗੱਡੀ ਮਿਲ ਜੂ। ਇਹ ਜਿਹੜਾ ਬ੍ਰਦਰ ਖੜਿਆ, ਇਹਨਾਂ ਦੀ ਗੱਡੀ ਆ।
ਸਤ ਸ੍ਰੀ ਅਕਾਲ ਭਾਈ ਜੀ।
ਸੋ ਬਾਈ ਮਾੜਾ ਇਨਫੋਰਮੇਸ਼ਨ ਦਿਓ ਵੀ ਕੀ ਹਿਸਾਬ ਕਿਤਾਬ ਆ।
हाँ तो भैया ये है ना, यहाँ से आपका सात किलोमीटर ऊपर हमारा मेन पॉइंट है, ऑफ रूट जाता है सात किलोमीटर ऊपर, सात किलोमीटर नीचे।
ਠੀਕ ਹੈ।
वहाँ से आपका सर आर्टिफिशियल लेक और बाकी सर आपका नंदा देवी पीक जो आपका इंडिया का सेकंड हाईएस्ट पीक है।
ਹੂੰ,
बाकी सर आपका द्रोणागिरी पीक है जो आपका जैसे हनुमान जी ने संजीवनी उठाई थी सर, वो वाली पीक दिखती है।
ਠੀਕ ਹੈ।
ओके, और
और बाकी आपको फ्लावर्स वगैरह, ट्रीज वगैरह के बारे में सर वो पूरा डिटेल देते हैं हम।
ओके, और आप फोटो वगैरह भी खींचते हो?
फोटो वगैरह सर सब करते हैं हम आपका।
ओके, वो सभी निकाल के दोगे या फिर ऐसे ही फोन में?
आप आपके फ़ोन से सर जो बेस्ट जो होता है आपका लोकेशंस वगैरह ये है सर।
वो अच्छा, वो ठीक है ठीक है ठीक है ठीक है ठीक है, ओके Okay okay.
बाकी सर आपका नीलकंठ माउंटेन रेंज जो आपका बद्रीनाथ से पीछे दिखता है
ये यो मतलब कितनी हाइट पे है ये औली?
सर, ये अभी आपको जहाँ पे हो ना, ये आपका सिक्स थाउजेंड पे है समुद्र, सिक्स थाउजेंड फीट ऊपर।
हाँ, समुद्री तट से।
फिर यहाँ से ऊपर जाओगे सात से आठ हज़ार ऊपर।
ओके
फिर हमारा एक और पॉइंट आता है उससे ऊपर, वहाँ का तो सर हमारा दूसरा ट्रैक होता है ना sir, Gursan valley forest cross करके जाना पड़ता है सर वहाँ पे ना ना वहाँ टॉप पे सर उसका दूसरा ट्रैक होता है।
ओके okay, आप मतलब टॉप पे लेके जाओगे? ओके ओके,
वहाँ आपका सर यहाँ बेस से हमारा थ्री पॉइंट फाइव किलोमीटर का ट्रैक है वो।
ठीक है, okay
वहाँ से आपका गुरशन वैली सर, वहाँ से आपको जितने माउंटेन है उनका थ्री सिक्सटी व्यू आता है, वो आपका दूसरा गाइड।
okay okay, thank you thank okay sir, thank. ਬਾਕੀ ਬਾਈ ਅੱਗੇ ਤੁਹਾਨੂੰ ਦੱਸਦੇ ਹਾਂ। ਸੋ ਇਦਾਂ ਸੀਗਾ, ਥੋੜਾ ਸਾਈਡ ਤੇ ਸੀ, ਆਏ ਵੀ ਆ, ਚਲੋ ਘੁੰਮ ਲਈਏ ਹਨਾ। ਇੱਥੇ ਠੰਡ 'ਚ ਹੀ ਆਇਆ ਮੈਂ, ਕਿੱਟ ਚੱਕ ਲਈ, ਕਿੱਟ ਦੇ ਵਿੱਚ ਮੋਟੇ ਕੱਪੜੇ ਚੱਕ ਲਏ, ਐਮਰਜੈਂਸੀ ਲਈ ਜੇ ਲੋੜ ਪਈ ਤਾਂ ਉੱਪਰ ਆਪਾਂ ਚੇਂਜ ਕਰ ਲਵਾਂਗੇ। ਹਾਂਜੀ, ਦੱਸਿਓ ਬਾਈ ਕੀ ਹੈ ਇਹ?
ਬਾਈ ਮੈਨੂੰ ਤਾਂ ਬਲੈਕਬੇਰੀ ਲੱਗਦੀ ਹੈ ਯਾਰ।
ਬਲੈਕਬੇਰੀ ਹੈ ਬਾਈ?
ਹੂੰ ਨਾ ਕਨਫਰਮ।
ਕਨਫਰਮ ਹੈਗੇ ਤੁਸੀਂ?
ਬਲੂਬੇਰੀ ਹੈ ਇਹ, ਬਲੈਕਬੇਰੀ ਨਹੀਂ ਆ।
ਬਲੂ ਹੈ, ਹਾਂ ਬਈ, ਬਲੂਬੇਰੀ ਹੈ।
ਬਲੂਬੇਰੀ ਹੋਊ ਬਾਈ ਇਹ।
ਆਹ ਦੇਖੋ, ਆ ਲੱਗੇ ਹੋਏ ਬਾਈ ਉੱਤੇ।
ਕੀ ਹੈ ਬਈ?
ਆਹ ਕੀ ਚੀਜ਼ ਆ ਬਾਈ?
ਇਹ ਬਾਈ ਉਹ ਹੁੰਦਾ, ਇਹਦੇ ਵਿੱਚੋਂ ਵੀ ਗਿਰੀਆਂ ਜਿਹੀਆਂ ਨਿਕਲਦੀਆਂ ਨੇ।
ਹੂੰ, ਉਹ ਪੱਕੇ ਹੋਏ ਆ ਬਾਈ, ਉਹ ਦੇਖੋ।
ਗਿਰੀਆਂ ਨਹੀਂ ਬਾਈ, ਇਹਦਾ ਉਹ ਸਮਾਨ ਬਣਦਾ ਜਿਹੜਾ ਲੱਕੜ ਦਾ, ਦੇਖੋ।
ਹੂੰ। ਆਹੋ, ਇਹਦੇ ਵਿੱਚੋਂ ਖਾਣ ਬਾਈ, ਖਾਣ ਉਹ ਖਾਣ ਵਾਲੀ ਚੀਜ਼ ਨਿਕਲਦੀ ਹੁੰਦੀ ਹੈ ਚੋਂ।
ਇਹ ਤਾਂ ਬਾਈ ਪਹਾੜਾਂ 'ਚ ਬਾਹਲੇ ਹੁੰਦੇ ਨੇ। ਆਹ ਤਾਂ ਫਿਰ ਬਾਈ ਇਸ ਹਿਸਾਬ ਨਾਲ ਆਹ ਤਾਂ ਫਲ ਜਿਹਾ ਬਹੁਤ ਚੱਕਿਆ ਹੋਇਆ। ਆਹ ਕੀ ਚੀਜ਼ ਹੈ? ਇਹ ਅਲੱਗ ਆ ਬਾਈ, ਪਰ ਆਹ ਅਲੱਗ ਆ ਹਨਾ। ਬਲੂਬੇਰੀ ਕਹਿੰਦੇ ਆ ਬਾਈ। ਹਾਂਜੀ, ਅਸੀਂ ਔਲੀ ਤੋਂ ਵਾਪਸ ਆ ਗਏ। ਸੋ ਉੱਥੇ ਬਾਈ ਹੈ ਨਹੀਂ ਸੀ ਕੁਛ ਐਡਾ ਦੇਖਣ ਵਾਲਾ, ਮਾੜਾ ਮੋਟਾ ਦੇਖਿਆ ਅਸੀਂ, ਬਲੌਗ ਨਹੀਂ ਬਣਾ ਸਕੇ ਸੀ, ਭੁੱਲ ਗਏ।
ਹੋਰ ਲੈਣਾ? ਲੈ ਲੈ ਜਾਓ, ਆ ਲੈ ਜੇ ਦੋ ਲੈ ਲੈਣੇ ਲੈ ਜਾਓ, ਆ ਸੌ ਲੈ ਜਾਓ।
ਸੋ ਰਸਤੇ ਦੇ ਵਿੱਚ ਖੜੇ ਆ, ਜਾਮ ਲੱਗਿਆ ਹੋਇਆ ਬਹੁਤ ਯਾਰ, ਟਾਈਮ ਲੱਗ ਗਿਆ ਸਾਨੂੰ ਇੱਥੇ
ਕੋਲੇ ਖੜ ਕੇ ਖਾ ਕੇ
ਆਹੋ, ਜਾਂ ਸਵਾ ਜ਼ਿਆਦਾ ਮਿੱਠਾ।
ਖੜਿਆਂ ਨੂੰ। ਅਸੀਂ ਰੁਕੇ ਸੀ ਜੋਸ਼ੀ ਮਠ ਤੋਂ ਥੋੜਾ ਜਿਹਾ ਅੱਗੇ, ਇੱਥੇ ਚਾਹ ਪਾਣੀ ਪੀਤਾ ਸਾਰਿਆਂ ਨੇ।
ਜੋਸ਼ੀ ਮਠ।
ਇੱਥੇ ਇੱਥੇ ਵੀ ਬਹੁਤ ਸੋਹਣੀ ਲੋਕੇਸ਼ਨ ਆ, ਬੜਾ ਸੋਹਣਾ ਵਿਊ ਬਣਦਾ। ਸੋ ਮੈਂ ਤੁਹਾਨੂੰ ਦਿਖਾਉਣਾ, ਪਿੱਛੇ ਸਾਰੇ ਜਣੇ ਖੜੇ ਆ। ਹੁਣ ਥੋੜਾ ਥੋੜਾ ਨਾ ਰਸਤਿਆਂ ਦਾ ਵਿਊ ਤੁਹਾਨੂੰ ਪਹਿਲਾਂ ਵੀ ਦਿਖਾਇਆ, ਹੁਣ ਵੀ ਦਿਖਾਊਂਗਾ। ਸੋ ਆ ਡਰਾਈਵਰ ਵੀਰਾ, ਪਿੱਛੇ ਸੰਗਤਾਂ ਖੜੀਆਂ ਨੇ ਆਪਣੀਆਂ। ਹਾਂ, ਬਾਬਾ ਸੁੱਖ ਰੱਖੇ ਬਸ, ਥੋੜਾ ਜਿਹਾ ਸਿਹਤ ਹੋਰ ਤਰ੍ਹਾਂ ਦੀ ਹੁੰਦੀ ਜਾਂਦੀ ਆ। ਆਹ ਵੇਖੋ, ਆਹ ਦੇਖੋ, ਮੈਂ ਆਹ ਐਕਸਪੀਰੀਅੰਸ ਦੇਣਾ ਸਾਰਿਆਂ ਨੂੰ। ਮੈਂ ਚਾਹੁੰਦਾ ਜਿਹੜੇ ਬੰਦੇ ਮੇਰਾ ਬਲੌਗ ਦੇਖਦੇ ਆ ਨਾ, ਉਹਨਾਂ ਨੂੰ ਐਵੇਂ ਹੀ ਲੱਗੇ ਵੀ ਨਾਲ ਹੀ ਤੁਰੇ ਫਿਰਦੇ ਆ।
ਇਹ ਦੇਖੋ, ਇਹ ਮੇਰੇ ਕੈਮਰੇ ਦੀ।
ਹਾਂਜੀ, ਅਸੀਂ ਖੜੇ ਹਾਂ ਇਸ ਟਾਈਮ ਗੋਬਿੰਦ ਘਾਟ। ਇੱਥੋਂ ਜਹਾਜ਼ ਚੜ੍ਹਦਾ, ਆਪਾਂ ਵੀ ਜਹਾਜ਼ ਤੇ ਜਾਵਾਂਗੇ। ਜਹਾਜ਼ ਦਾ ਸਫ਼ਰ ਕਿਹੋ ਜਿਹਾ ਹੋਊਗਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਿੱਥੇ ਖੜਾ ਜਹਾਜ਼ ਆ ਬਾਈ?
ਨਾ ਤੇ ਖੜਾ।
ਆਹ ਖੜਾ। ਕੀ ਕਹਿੰਦੇ ਆ ਬਾਈ, ਹੁਣ ਇਹ ਜਾਣ ਦੇਣਗੇ ਨਹੀਂ?
ਦੇਖਦੇ ਆ ਬਾਈ। ਹੈ ਵੀਡੀਓ।
ਹਾਂਜੀ, ਅਸੀਂ ਗੋਬਿੰਦ ਘਾਟ ਤੋਂ ਵਾਪਸ ਆ ਗਏ ਜੋਸ਼ੀ ਮਠ। ਕਾਰਨ ਕੀ ਰਿਹਾ, ਜਿਹੜਾ ਹੈਲੀਕਾਪਟਰ ਦਾ ਮਤਲਬ ਸੀਗਾ ਉਹਦੀ ਜਾਂ ਤਾਂ ਪਹਿਲਾਂ ਆਨਲਾਈਨ ਬਾਈ ਤੁਹਾਨੂੰ ਬੁਕਿੰਗ ਕਰਨੀ ਪਊਗੀ, ਜਾਂ ਤੁਹਾਡੇ ਕੋਲ ਇੰਨਾ ਕੁ ਸਮਾਂ ਹੋਣਾ ਚਾਹੀਦਾ ਵੀ ਕੋਈ ਚੱਕਰ ਨਹੀਂ ਯਾਰ, ਅੱਜ ਨਹੀਂ ਤਾਂ ਕੱਲ੍ਹ ਨੂੰ, ਕੱਲ੍ਹ ਨੂੰ ਤਾਂ ਪਰਸੋਂ ਨੂੰ ਹੋ ਜੂ। ਸਾਨੂੰ ਇਹ ਸੀਗਾ ਵੀ ਜਾਣ ਸਾਰ ਸਾਨੂੰ ਟਿਕਟ ਮਿਲ ਜੂਗੀ ਤੇ ਅਸੀਂ ਅੱਗੇ ਦੀ ਆਪਦੀ ਯਾਤਰਾ ਸਫਲ ਕਰ ਸਕਾਂਗੇ। ਸੋ ਬਾਈ ਸਾਨੂੰ ਇੱਥੇ ਵਾਪਸ ਆਉਣਾ ਪੈ ਗਿਆ। ਸਵੇਰੇ ਛੇ ਵਜੇ ਸਾਨੂੰ ਉਹਨਾਂ ਨੇ ਕਿਹਾ ਵੀ ਇੱਕ ਵਾਰ ਤੁਸੀਂ ਸਵੇਰੇ ਜਲਦੀ ਆ ਜਿਓ, ਦੇਖਦੇ ਹਾਂ ਹੋ ਸਕਦਾ ਕਿ ਤੁਹਾਨੂੰ ਅਸੀਂ ਮਤਲਬ ਜਹਾਜ਼ ਦਾ ਦੇ ਦਈਏ ਹੈ ਨਾ ਟਿਕਟ ਵਗੈਰਾ, ਹੋ ਸਕਦਾ ਨਾ, ਪਰ ਅਸੀਂ ਇੱਕ ਵਾਰ ਇੱਥੇ ਆ ਗਏ। ਸੋ ਅੱਜ ਦਾ ਵਲੌਗ ਬਾਈ ਆਪਣਾ ਇੱਥੇ ਤੱਕ ਦਾ ਸੀਗਾ। ਹਾਂਜੀ ਬਾਈ, ਬਸ ਸਾਰਿਆਂ ਨੂੰ ਇਹ ਕਹਿੰਦੇ ਆ ਵੀ ਜਿਹੜਾ ਬੰਦਾ ਵੀ ਆਉਂਦਾ ਆਪਦੀ ਪਹਿਲਾਂ ਭਾਈ ਬੁਕਿੰਗ ਬਾਕਿੰਗ ਕਰਵਾ ਲਿਓ, ਨਹੀਂ ਤੁਹਾਡੇ ਨਾਲ ਵੀ ਖੱਜਲ ਖਵਾਰੀ ਹੋ ਸਕ ਤਕਲੀਫ ਆ ਸਕਦੀ ਆ ਬਾਈ, ਖੱਜਲ ਖਵਾਰੀ ਹੋਊਗੀ।
ਹਾਂ, ਨਹੀਂ ਤਕਲੀਫ ਆਊ ਬਾਈ।
ਦੇਖੋ ਇਹ ਆ ਵੀ ਯਾਰ ਸਾਡੇ ਨਾਲ ਬਣ ਗਈ ਤੇ ਤੁਹਾਡੇ ਨਾਲ ਨਾ ਬਣੇ। ਜੇ ਵਿੱਚ ਕੋਈ ਇਨਸਾਨ ਇਹੋ ਜਿਹਾ ਹੈਗਾ ਵੀ ਨਹੀਂ ਯਾਰ ਆਪਾਂ ਹੈਲੀਕਾਪਟਰ ਤੇ ਨਹੀਂ ਜਾਣਾ, ਪੈਦਲ ਯਾਤਰਾ ਕਰਨੀ, ਉਹ ਗੱਲ ਜੁਦਾ ਵੀਰੇ, ਹਨਾ, ਜਿੱਦਾਂ ਮਰਜ਼ੀ ਕਰਿਓ। ਸੋ ਬਾਈ ਮੈਂ ਇਹ ਸੀਗਾ ਕਿ ਯਾਰ ਆਪਾਂ ਬਲੌਗ ਬਣਾ ਰਹੇ ਹਾਂ, ਤੁਹਾਨੂੰ ਦੱਸ ਦਈਏ ਇਨਫੋਰਮੇਸ਼ਨ। ਤੇ ਇੱਕ ਹੋਰ ਵੀ ਸੀ ਬਾਈ, ਤੁਸੀਂ ਆਪਦਾ ਰਿਸ਼ੀਕੇਸ਼ ਤੋਂ ਪਾਸ ਬਣਵਾ ਲਿਓ, ਇੱਥੇ ਚੈੱਕ ਹੁੰਦੇ ਆ, ਬਿਨਾਂ ਪਾਸ ਤੋਂ ਨਾ ਆਇਓ, ਠੀਕ ਆ ਜੀ।
ਬਹੁਤ ਪ੍ਰੋਬਲਮਸ ਬਹੁਤ ਪ੍ਰੋਬਲਮਸ ਫੇਸ ਕਰਨੀਆਂ ਪੈਣਗੀਆਂ ਤੁਹਾਨੂੰ ਅਦਰਵਾਈਜ਼।
ਬਹੁਤ ਪ੍ਰੋਬਲਮਸ ਹੋ ਸਕਦੀ ਆ,
ਪਹਿਲਾਂ ਤੋਂ ਹੀ ਤੁਸੀਂ ਆਪਣਾ ਦੇਖ ਕੇ ਚੱਲਿਓ।
ਚੱਲਿਓ। ਹਾਂ ਇਹੀ ਸੀਗਾ ਬਾਈ, ਇਹ ਇੱਕ ਤਾਂ ਆਨਲਾਈਨ ਬੁਕਿੰਗ ਜਹਾਜ਼ ਦੀ, ਇੱਕ ਪਾਸ ਜ਼ਰੂਰੀ ਆ ਚਾਰ ਧਾਮ ਯਾਤਰਾ ਦਾ ਬਾਈ ਰਿਸ਼ੀਕੇਸ਼ ਤੋਂ ਬਣ ਜੂਗਾ। ਸੋ ਸਾਰਾ ਬਾਈ ਤੁਹਾਡਾ ਬਾਇਓਡਾਟਾ ਉੱਥੇ ਲਿਆ ਜਾਊਗਾ, ਨਹੀਂ ਤੁਹਾਨੂੰ ਇੱਥੇ ਰੋਕਿਆ ਜਾਊਗਾ, ਹੋ ਸਕਦਾ ਤੁਹਾਨੂੰ ਬਹੁਤ ਜ਼ਿਆਦਾ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਜਾਵੇ। ਸੋ ਠੀਕ ਹੈ ਜੀ ਬਾਈ, ਅਸੀਂ ਖੜੇ ਹਾਂ।
ਤਾਂ ਹੀ ਹੋਊਗੀ ਚਾਈਨਾ ਦੇ ਬਾਰਡਰ ਤੇ।